ਜਿਵੇਂ ਖਾਲਸਾ ਜੀ ਜੰਗਾਲ ਪਏ ਹੋਏ ਲੋਹੇ ਦੇ ਉੱਤੇ ਰੰਗ ਨਹੀਂ ਕੀਤਾ ਜਾ ਸਕਦਾ, ਤੇ ਪਹਿਲਾਂ ਉਹਨੂੰ ਸਾਫ਼ ਕਰੀਦਾ, ਉਹਦਾ ਜੰਗਾਲ ਲਾਹੀਦਾ ਤੇ ਫਿਰ ਖਾਲਸਾ ਜੀ ਉਹਦੇ ਉੱਪਰ ਰੰਗ ਚੜ੍ਹਦਾ। ਇਸੇ ਪ੍ਰਕਾਰ ਹੀ ਅਸੀਂ ਆਪਣੇ ਮਨ ਨੂੰ ਇੰਨਾ ਕੁ ਜੰਗਾਲਿਆ ਕਰ ਲਿਆ ਵਿਸ਼ਿਆਂ ਵਿਕਾਰਾਂ ਦੇ ਵਿੱਚ, ਮਾੜੀ ਬਿਰਤੀ ਕਰਕੇ, ਮਾੜਾ ਵੇਖਣ ਕਰਕੇ, ਮਾੜਾ ਸੁਣਨ ਕਰਕੇ, ਜਿਹੜਾ ਜੰਗਾਲ ਹੈ ਸਾਡੇ ਮਨ ਉੱਤੇ ਚੜ੍ਹਿਆ ਹੋਇਆ, ਉਹ ਜੰਗਾਲ ਹੀ ਖਾਲਸਾ ਜੀ ਸਾਨੂੰ ਖੁਸ਼ ਨਹੀਂ ਰਹਿਣ ਦਿੰਦਾ, ਸਾਡੇ ਹਿਰਦੇ ਵਿੱਚ ਆਨੰਦ ਨਹੀਂ ਆਉਣ ਦਿੰਦਾ, ਸਾਨੂੰ ਆਤਮਿਕ ਆਨੰਦ ਨਹੀਂ ਆਉਂਦਾ, ਖੁਸ਼ੀ ਨਹੀਂ ਨਸੀਬ ਹੁੰਦੀ। ਤੇ ਖਾਲਸਾ ਜੀ ਇਹ ਚਿੰਤਾ ਝੋਰਾ ਜਿਹੜਾ ਹੈ ਇਹ ਸਾਡੇ ਹਿਰਦੇ ਵਿੱਚ ਵੜਿਆ ਰਹਿੰਦਾ ਤੇ ਮਨੁੱਖ ਜਿਹੜਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ। ਪਰ ਸਤਿਗੁਰੂ ਜੀ ਮਹਾਰਾਜ ਕਹਿੰਦੇ ਜਿਹੜਾ ਮਨ ਤੇ ਚੜ੍ਹਿਆ ਹੋਇਆ ਜੰਗਾਲ ਹੈ ਜਾਂ ਮਨ ਦੀ ਜਿਹੜੀ ਮੈਲ ਹੈ, ਇਹਨੂੰ ਉਤਾਰਨ ਵਾਸਤੇ ਕੀ ਕਰਨਾ ਪਵੇਗਾ? ਸਤਿਗੁਰੂ ਜੀਆਂ ਦਾ ਵਾਕ ਹੈ, ਮੁੱਖ ਵਾਕ ਹੈ ਮਹਾਰਾਜ ਜੀਆਂ ਦਾ ਕਿ ਜਿਸ ਸਿਮਰਤ ਮਨ ਹੋਤ ਆਨੰਦਾ, ਉਤਰਹਿ ਮਨੋ ਜੰਗੀਲਾ। ਜਿਹੜਾ ਮਨੁੱਖ ਹੈ ਜਾਂ ਆਪਣਾ ਮਨ ਹਿਰਦਾ ਹੈ, ਜੇ ਇਹ ਸਿਮਰਨ ਕਰਨ ਲੱਗ ਪਵੇ, ਵਾਹਿਗੁਰੂ ਜੀ ਦਾ ਨਾਮ ਜਪਣ ਲੱਗ ਪਵੇ, ਸੱਚੇ ਪਾਤਸ਼ਾਹ ਮਹਾਰਾਜ ਦੀ ਮਹਿਮਾ ਗਾਉਣ ਲੱਗ ਪਵੇ, ਫਿਰ ਇਹ ਮਨ ਉੱਤੇ ਚੜ੍ਹਿਆ ਹੋਇਆ ਜੰਗਾਲ ਜਿਹੜਾ ਹੈ ਲੱਥ ਜਾਂਦਾ ਤੇ ਸੁੱਖ ਪ੍ਰਾਪਤ ਹੁੰਦਾ ਤੇ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਜੇ ਸੰਸਾਰ ਵਿੱਚ ਸੁੱਖ ਲੈਣਾ, ਸੁਖੀ ਰਹਿਣਾ ਤੇ ਅੰਮ੍ਰਿਤ ਵੇਲੇ ਜਾਗੋ, ਉੱਠ ਕੇ ਬਾਣੀ ਪੜ੍ਹੋ, ਨਾਮ ਜਪੋ, ਸਿਮਰਨ ਅਭਿਆਸ ਕਰੋ, ਗੁਰੂ ਕੀ ਸਿੱਖੀ ਕਮਾਓ, ਗੁਰੂ ਕੇ ਬਚਨ ਕਮਾਓ, ਫਿਰ ਸੁੱਖ ਹੈ ਖਾਲਸਾ ਜੀ। ਉਵੇਂ ਸੰਸਾਰ ਵਿੱਚ ਕਿਸੇ ਪ੍ਰਕਾਰ ਕਿਸੇ ਤਰ੍ਹਾਂ ਵੀ ਸੁੱਖ ਨਸੀਬ।